ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨਿੰਗ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਤਿਆਰ ਕਰਵਾਉਣਾਗਾ ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਸਟਿਚਿੰਗ ਜਿੱਦਾਂ ਦੀ ਵੀ ਤੁਸੀਂ ਚਾਹੋ ਉਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਉੱਥੋਂ ਦੇਖ ਕੇ ਵੀ ਆਪਣਾ ਹਨਾ ਜਿੱਦਾਂ ਤੁਸੀਂ ਚਾਹੋ ਉਦਾਂ ਦਾ ਡਿਜ਼ਾਈਨ ਜਿਹੜਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਤੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ ਤਾਂ ਭਾਵੇਂ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਹੈ ਆਪਣਾ ਹੈਂਡ ਵਰਕ ਦੇ ਵਿੱਚ ਹਨਾ, ਜਿੱਦਾਂ ਦੀ ਵੀ ਤੁਸੀਂ ਫੈਬਰਿਕ ਚਾਹੋ ਤੇ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਵਰਕ ਵਗੈਰਾ ਚਾਹੋ ਹਨਾ, ਭਾਵੇਂ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ, ਭਾਵੇਂ ਹੁਣ ਆਪਣਾ ਸਮਰ ਵੀਅਰ ਦੇ ਲਈ ਸੂਟ ਤਿਆਰ ਕਰਵਾਉਣੇ ਨੇ, ਭਾਵੇਂ ਆਪਣਾ ਪਾਰਟੀ ਵੀਅਰ ਫੈਬਰਿਕ ਦੇ ਉੱਪਰ ਤਿਆਰ ਕਰਵਾਉਣੇ ਨੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਦੇਖੋ ਇਹ ਆਪਣਾ ਬਹੁਤ ਵਧੀਆ ਡਿਫਰੈਂਟ ਤਰੀਕੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਇਹ ਜਿਹੜੀ ਸ਼ਰਟ ਹੈਗੀ ਇਹ ਇਹ ਆਪਾਂ ਖੀਨ ਖਾਬ ਦੀ ਸ਼ਰਟ ਤੇ ਵਰਕ ਕਰਵਾਇਆ। ਖੀਨ ਖਾਬ ਦੀ ਦੇਖੋ ਸ਼ਰਟ ਆ ਦਾ ਨੇੜੇ ਇੱਕ ਤੁਹਾਨੂੰ ਕੈਮਰਾ ਕਰਕੇ ਦਿਖਾ ਦਿੰਦੇ ਆ। ਤੁਸੀਂ ਇਹੀ ਸੇਮ ਵਰਕ ਆਪਣਾ ਪਲੇਨ ਸੂਟ ਤੇ ਵੀ ਕਰਵਾ ਸਕਦੇ ਹੋਗੇ। ਜਿਹਨੂੰ ਕੋਈ ਹਨਾ ਪ੍ਰਿੰਟ ਵਗੈਰਾ ਵਾਲਾ ਨਹੀਂ ਪਸੰਦ ਹੈਗਾ ਕੁਝ ਵੀ ਹਨਾ, ਤਾਂ ਤੁਸੀਂ ਆਪਣਾ ਪਲੇਨ ਦੇ ਉੱਪਰ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ। ਇਹ ਆਪਾਂ ਖੀਨ ਖਾਬ ਤੇ ਤਿਆਰ ਕਰਵਾਇਆ ਹੈਗਾ। ਖੀਨ ਖਾਬ ਦਾ ਦੇਖੋ ਇਦਾਂ ਆਪਣਾ ਫੈਬਰਿਕ ਹੈਗਾ ਇਹ। ਕੀ ਤੁਸੀਂ ਬਰੋਕਟ ਤੇ ਵੀ ਕਰਵਾ ਸਕਦੇ ਹੋ ਤੇ ਖੀਨ ਖਾਬ ਤੇ ਵੀ ਕਰਵਾ ਸਕਦੇ ਹੋ। ਬਾਕੀ ਤੁਹਾਨੂੰ ਹੋਰ ਕੋਈ ਔਰਗੈਂਜ਼ਾ ਫੈਬਰਿਕ ਵਗੈਰਾ ਪਸੰਦ ਆ ਹਨਾ, ਇਦਾਂ ਦੀ ਤੁਸੀਂ ਪ੍ਰਿੰਟਿੰਗ ਲੈ ਕੇ ਉਹ ਤੇ ਵੀ ਤੁਸੀਂ ਜੀ ਕਰੇਪ, ਔਰਗੈਂਜ਼ਾ ਹਨਾ, ਉਹਨਾਂ ਤੇ ਵੀ ਕਰਵਾ ਕੇ ਲੈ ਸਕਦੇ ਹੋ। ਦੇਖੀਏ ਸਾਰਾ ਆਪਣੇ ਦਾ ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ। ਨੈਕ ਦਾ ਵਰਕ ਹੈਗਾ ਦੇਖੋ, ਤੇ ਸੈਂਟਰ ਦੇ ਵਿੱਚ ਬਹੁਤ ਸੋਹਣਾ ਆਪਣਾ ਚੜਾਈ ਦੇ ਵਿੱਚ ਵਰਕ ਹੋਇਆ ਹੈਗਾ ਤੇ ਇੱਧਰ ਆਪਣੇ ਦੋ ਇਦਾਂ ਵੱਡੇ ਵੱਡੇ ਬੂਟੇ ਬਣੇ ਹੋਏ ਨੇਗੇ। ਕਾਫੀ ਸੋਹਣਾ ਦੇਖੋ ਸ਼ਰਟ ਦਾ ਵਰਕ ਆਪਣਾ ਹੋਇਆ ਹੋਇਆ ਹੈਗਾ। ਟੋਟਲ ਹੈਂਡ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਹੈਗਾ। ਟੋਟਲ ਹੈਂਡ ਦਾ ਆਪਣਾ ਜਿਹੜਾ ਵਰਕ ਹੈ, ਸੌਰੀ ਵਰਕ ਹੈ ਜਿਹੜਾ ਸਾਰਾ ਟੋਟਲ ਹੈਂਡ 'ਚ ਹੀ ਹੋਇਆ ਹੈਗਾ। ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਵਾਲਾ ਆ ਗਿਆ ਬਾਜੂ ਦਾ ਵਰਕ। ਕਲਰ ਕਾਫੀ ਸੋਹਣਾ ਹੈਗਾ ਇਹਦਾ, ਲਾਈਟ ਜਿਹਾ ਸਕਾਈ ਕਲਰ ਹੈਗਾ, ਜਿਹਨੂੰ ਆਪਾਂ ਸ਼ਰਦਈ ਕਲਰ ਵੀ ਬੋਲ ਦਿੰਦੇ ਆ, ਲਾਈਟ ਜਿਹਾ ਸਕਾਈ ਕਲਰ ਹੈਗਾ। ਦੇਖੋ ਹੁਣ ਜਿਹੜੇ ਇਹਦੇ ਨਾਲ ਆਪਾਂ ਨੇ ਬਾਟਮ ਤਿਆਰ ਕਰਵਾਈ ਆ ਇਦਾਂ ਦੀ ਹੈ। ਦੇਖੋ ਇਹ ਡਾਈ ਵਾਲਾ ਫੈਬਰਿਕ ਹੈਗਾ ਆਪਣਾ, ਇਹ ਹੈਗੀ ਸਿਮਰ ਦੀ ਜਿਹੜੀ ਬਰੋਕਟ ਦੀ ਸ਼ਰਟ ਹੈਗੀ, ਸੌਰੀ ਖੀਨ ਖਾਪ ਦੀ ਆਪਣੀ ਸ਼ਰਟ ਹੈਗੀ ਤੇ ਜਿਹੜੀ ਹੈਗਾ ਇਹ ਵਾਲਾ ਫੈਬਰਿਕ ਆਪਣਾ ਸਿਮਰ ਦਾ ਹੈਗਾ। ਸਿਮਰ ਟਿਸ਼ੂ ਦੀ ਆਪਾਂ ਇਹਦੇ ਨਾਲ ਇਦਾਂ ਮੈਚਿੰਗ ਬਾਟਮ ਲਗਾਈ ਆ।
ਤੁਸੀਂ ਨਾਲ ਦੀ ਵੀ ਲਗਾ ਸਕਦੇ ਹੋ, ਅਗਰ ਤੁਹਾਨੂੰ ਨਾਲ ਦੀ ਪਸੰਦ ਆ ਤਾਂ ਆਪਣੀ ਨਾਲ ਦੀ ਬਾਟਮ ਵੀ ਲਗਾ ਸਕਦੇ ਹੋ। ਇਹਦੇ ਇਹਦਾ ਤੁਸੀਂ ਆਪਣਾ ਡਾਈ ਵੀ ਕਰਵਾ ਸਕਦੇ ਹੋ। ਇਹ ਡਾਈ ਵਾਲਾ ਫੈਬਰਿਕ ਹੈਗਾ ਆਪਣਾ। ਤੁਸੀਂ ਪਲੇਨ ਲਗਵਾਉਣੀ ਹੈ ਤਾਂ ਆਪਣੀ ਪਲੇਨ ਲਗਵਾ ਸਕਦੇ ਹੋ, ਜਿਵੇਂ ਟੈਬੀ ਚ, ਕਰੇਪ ਚ ਹਨਾ, ਸਿਲਕ ਚ, ਤਾਂ ਆਪਣੀ ਪਲੇਨ ਬਾਟਮ ਵੀ ਨਾਲ ਕਰਵਾ ਸਕਦੇ ਹੋ। ਨਾਲ ਦੇਖੋ ਜਿਹੜਾ ਦੁਪੱਟਾ ਹੈਗਾ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਤਿਆਰ ਕਰਵਾਇਆ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਤੇ ਇਦਾਂ ਦੇਖੋ ਆਪਣੇ ਲੜਾਂ ਦੇ ਉੱਪਰ ਆਪਾਂ ਸਾਰਾ ਹੈਂਡ ਵਰਕ ਕਰਵਾਇਆ। ਦੇਖੋ ਇਹਦੇ ਦੁਪੱਟੇ ਤੇ ਇਹ ਵਾਲਾ ਦੇਖੋ ਸਾਰਾ ਵਰਕ ਹੋਇਆ ਹੈ ਲੜਾਂ ਤੇ, ਇਦਾਂ ਇਹ ਵਰਕ ਹੋਇਆ ਹੈ ਸਾਰਾ ਲੜਾਂ ਦੇ ਉੱਪਰ ਤੇ ਡਬਲ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਆਹ ਵਾਲਾ ਥ੍ਰੈਡ ਸੀਗਾ ਨਾਲ ਵਿੱਚ ਇਹਦੇ, ਤਾਂ ਉਹੀ ਆਪਾਂ ਡਬਲ ਟੋਨ ਦੇ ਵਿੱਚ ਗੋਟਾ ਲਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ। ਇਹਦੇ ਆ ਜਿਹੜਾ ਵਰਕ ਹੈ ਇਹ ਲੜਾਂ ਦੇ ਉੱਪਰ ਹੀ ਆਊਗਾ, ਸੈਂਟਰ ਦੇ ਵਿੱਚੋਂ ਸਾਰਾ ਪਲੇਨ ਹੈਗਾ ਤੇ ਲੜਾਂ ਦੋਨਾਂ ਲੜਾਂ ਦੇ ਉੱਪਰ ਆਪਣਾ ਵਰਕ ਆ ਜਾਊਗਾ। ਦੇਖੋ ਤੁਸੀਂ ਆਪਣੇ ਸੂਟ ਨੂੰ ਜ਼ਿਆਦਾ ਮਹਿੰਗਾ ਨਹੀਂ ਬਣਾਉਣਾ ਹੈਗਾ ਤਾਂ ਤੁਸੀਂ ਆਪਣਾ ਦੁਪੱਟੇ ਵਾਲਾ ਵਰਕ ਜਿਹੜਾ ਸਕਿਪ ਕਰਵਾ ਸਕਦੇ ਹੋਗੇ ਤੇ ਉਹ ਤੁਸੀਂ ਆਪਣਾ ਪਲੇਨ ਦੁਪੱਟਾ ਹਨਾ ਕੱਲੀ ਫਿਨਿਸ਼ਿੰਗ ਦੇ ਨਾਲ ਲੈ ਸਕਦੇ ਹੋ। ਕਾਫੀ ਸੋਹਣਾ ਆਪਣਾ ਦੇਖੋ ਖੂਬਸੂਰਤ ਇਹ ਸੂਟ ਇਹ ਤਿਆਰ ਹੋਇਆਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਖੀਨ ਖਾਪ ਦੀ ਆਪਣੀ ਸ਼ਰਟ ਹੈਗੀ ਤੇ ਨਾਲ ਆਪਣੀ ਸਿਮਰ ਦੀ ਬਾਟਮ ਹੈਗੀ। ਇਦਾਂ ਦੀਆਂ ਚੀਜ਼ਾਂ ਤੁਸੀਂ ਡਿਜ਼ਾਈਨਰ ਸੂਟ ਆਪਣਾ ਹਨਾ ਕੋਈ ਵੀ ਤਿਆਰ ਕਰਵਾਉਣਾ ਪਾਰਟੀ ਵੀਅਰ, ਤਾਂ ਆਪਣਾ ਫੈਬਰਿਕ ਦੀ ਸਿਲੈਕਸ਼ਨ ਦੱਸ ਕੇ, ਵਰਕ ਦੀ ਤੇ ਆਪਣੇ ਕਲਰ ਦੀ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਣਾ ਰੋਇਲ ਬਲੂ ਕਲਰ ਹੈਗਾ, ਰੋਇਲ ਬਲੂ ਕਲਰ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਕਾਫੀ ਸੋਹਣਾ ਆਪਣਾ ਸਾਰਾ ਟੋਟਲ ਹੈਂਡ ਦੇ ਵਿੱਚ ਤਿਆਰ ਹੋਇਆ ਹੈਗਾ ਇਹ। ਇਹ ਵੀ ਆਪਣਾ ਸ਼ਰਾਰੇ ਦੇ ਨਾਲ ਹੀ ਹੈਗਾ ਤਿਆਰ ਹੋਇਆ ਹੈ ਸੂਟ, ਰੋਇਲ ਬਲੂ ਕਲਰ ਹੈਗਾ। ਇਸ ਵਾਰ ਇਹ ਕਲਰ ਵੀ ਕਾਫੀ ਟ੍ਰੈਂਡ ਦੇ ਵਿੱਚ ਸੀਗਾ। ਡਾਰਕ ਡਾਰਕ ਕਲਰ ਇਸ ਵਾਰ ਕਾਫੀ ਟ੍ਰੈਂਡ ਦੇ ਵਿੱਚ ਸੀਗੇ, ਜਿਵੇਂ ਕਿ ਆਪਣਾ ਮਜੈਂਟਾ ਕਲਰ ਹੋ ਗਿਆ, ਰਾਣੀ ਸ਼ੇਡ ਹਨਾ, ਤੇ ਰੋਇਲ ਬਲੂ ਹੋ ਗਿਆ ਕਲਰ। ਤੇ ਇਹ ਕਾਫੀ ਇਦਾਂ ਦੇ ਜਿਹੜੇ ਬ੍ਰਾਈਟ ਬ੍ਰਾਈਟ ਕਲਰ ਸੀ ਐਤਕੀ ਟ੍ਰੈਂਡ ਦੇ ਵਿੱਚ ਰਹੇ ਹੋਏ ਨੇਗੇ। ਰੋਇਲ ਬਲੂ ਤੇ ਸਾਡੇ ਕਾਫੀ ਸੂਟ ਤਿਆਰ ਹੋਏ ਨੇਗੇ। ਦੇਖੋ ਸਾਰਾ ਆਪਣਾ ਜਿਹੜੀ ਸ਼ਰਟ ਆ ਭਰੀ ਹੋਈ ਆ, ਪੂਰਾ ਫੁੱਲ ਹੈਵੀ ਸੂਟ ਹੈਗਾ ਇਹ ਆਪਣਾ। ਐਦਾਂ ਗਲੇ ਦੇ ਉੱਪਰ ਵੀ ਵਰਕ ਆ ਗਿਆ ਤੇ ਸਾਰੇ ਸ਼ਰਟ ਦੇ ਉੱਪਰ ਵਰਕ ਆ ਗਿਆ। ਇਹ ਸ਼ਾਰਟ ਕੁੜਤੀ ਆਪਾਂ ਨੇ ਤਿਆਰ ਕਰਵਾਈ ਹੈ ਕਿਉਂਕਿ ਨਾਲ ਆਪਾਂ ਸ਼ਰਾਰਾ ਤਿਆਰ ਕਰਵਾਇਆ। ਤੁਸੀਂ ਆਪਣਾ ਹਨਾ ਫੁੱਲ ਲੈਂਥ ਦੇ ਅਕੋਰਡਿੰਗ ਵੀ ਕਰਵਾ ਸਕਦੇ ਹੋਗੇ। ਸ਼ਰਾਰੇ ਤੇ ਸਿਰਫ ਆਹ ਬੂਟੀਆਂ ਹੀ ਆਉਣਗੀਆਂ ਇਦਾਂ, ਸਾਰੇ ਸ਼ਰਾਰੇ ਦੇ ਉੱਪਰ ਇਦਾਂ ਬੂਟੀਆਂ ਨੇਗੀਆਂ ਇਹ ਵਾਲੀਆਂ। ਤੇ ਤੁਸੀਂ ਆਪਣੀ ਕੋਈ ਵੇਲ ਵਗੈਰਾ ਨਾਲ ਐਡ ਕਰਵਾਉਣੀ ਹੋਵੇ ਉਹ ਕਰਵਾ ਸਕਦੇ ਹੋਗੇ। ਤੇ ਐਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਹੈਗਾ, ਇਹ ਵਾਲਾ ਵਰਕ ਬਾਜੂ ਤੇ ਹੈ। ਹੁਣ ਦੇਖੋ ਜਿੱਦਾਂ ਬਾਜੂ ਦੇ ਉੱਪਰ ਵਰਕ ਹੋਇਆ, ਸੇਮ ਤੁਸੀਂ ਐਦਾਂ ਦਾ ਹੀ ਸ਼ਰਾਰੇ ਦੇ ਮੂਹਰੀਆਂ ਤੇ ਵੀ ਕਰਵਾ ਸਕਦੇ ਹੋਗੇ। ਵੈਸੇ ਤਾਂ ਹੋ ਤਾਂ ਕਾਫੀ ਜਾਂਦਾ ਗਾ ਵਰਕ ਹਨਾ, ਕਿਉਂਕਿ ਜੇ ਸ਼ਰਾਰੇ ਤੇ ਕਰਾਉਣਾ ਤਾਂ ਕਾਫੀ ਵਰਕ ਆਪਣਾ ਚਲਾ ਜਾਂਦਾ ਗਾ। ਤੇ ਇਦਾਂ ਤੁਸੀਂ ਆਪਣਾ ਜੇ ਐਦਾਂ ਇਕੱਲੇ ਬੂਟੀਆਂ ਨਾਲ ਲੈਣਾ ਗਾ ਤਾਂ ਬੂਟੀਆਂ ਨਾਲ ਵੀ ਲੈ ਸਕਦੇ ਹੋ। ਨਾਲ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਦੇਖੋ ਇਦਾਂ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਯੂਨੀਕ ਜਿਹਾ ਆਪਣਾ ਜਿਹੜਾ ਕਲਰ ਹੈਗਾ ਤੇ ਵਰਕ ਹੈਗਾ ਹੋਇਆ ਹੋਇਆ ਹੈਗਾ। ਤੁਸੀਂ ਐਦਾਂ ਦੀਆਂ ਚੀਜ਼ਾਂ ਆਪਣੇ ਲਈ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਸ਼ਰਾਰੇ ਤੇ ਬੂਟੀਆਂ ਪਵਾਈਆਂ ਨੇ, ਤੁਸੀਂ ਆਪਣੇ ਸਲਵਾਰ ਤੇ ਵੀ ਪਵਾ ਸਕਦੇ ਹੋਗੇ ਹਨਾ। ਤੁਸੀਂ ਆਪਣੀ ਸਟ੍ਰੇਟ ਸਲਵਾਰ ਤੇ ਪਲੇਨ ਸਲਵਾਰ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਇੱਛਾ ਗੀ ਜਿਵੇਂ ਤੁਹਾਨੂੰ ਪਸੰਦ ਹੈਗਾ। ਤੇ ਬਾਕੀ ਜਿਹੜੇ ਨਾ ਆਪਣਾ ਤਿਆਰ ਕਰਵਾਉਣਾ ਹੁੰਦਾ ਗਾ ਸੂਟ, ਉਹ ਵਿੱਚੋਂ ਹੀ ਵਰਕ ਆਪਣਾ ਲੱਭ ਲੈਂਦੇ ਹੁੰਦੇ ਨੇ ਵੀ ਆਪਾਂ ਆਹ ਵਰਕ ਇਦਾਂ ਕਰਵਾ ਲਈਏ। ਕਾਫੀ ਸਾਡੇ ਇਦਾਂ ਦੇ ਸੂਟ ਤਿਆਰ ਹੋਏ ਹੋਏ ਨੇਗੇ ਜਿਹੜੇ ਵਿੱਚੋਂ ਵਰਕ ਕੱਟ ਕੱਟ ਕੇ ਹੋਏ ਹੋਏ ਨੇਗੇ। ਜਿਵੇਂ ਹੁਣ ਤੁਸੀਂ ਆਹੀ ਵਰਕ ਦੇਖ ਲਓ ਬਾਜੂ ਵਾਲਾ, ਕਿੰਨਾ ਸੋਹਣਾ ਵਰਕ ਦੇਖੋ ਇਹ ਹੋਇਆ ਹੋਇਆ ਹੈਗਾ ਇਦਾਂ। ਜੇ ਤੁਸੀਂ ਐਦਾਂ ਹੀ ਆਪਣੇ ਘੇਰੇ ਤੇ ਪਵਾ ਕੇ ਵਿੱਚ ਬੂਟੀਆਂ ਪਵਾ ਕੇ ਤਿਆਰ ਕਰਵਾਓ ਤਾਂ ਉਹ ਸੂਟ ਵੀ ਕਾਫੀ ਸੋਹਣਾ ਤਿਆਰ ਹੋ ਜਾਊਗਾ ਆਪਣਾ, ਕਿਉਂਕਿ ਜਦੋਂ ਸੂਟ ਬਣ ਕੇ ਤਿਆਰ ਹੁੰਦਾ ਆਪਾਂ ਨੂੰ ਉਦੋਂ ਪਤਾ ਚੱਲਦਾ ਹੈਗਾ, ਓਨਾ ਟਾਈਮ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਜਦੋਂ ਸਟਿਚ ਹੋ ਜਾਂਦਾ ਸੂਟ ਫਿਰ ਜ਼ਿਆਦਾ ਵਧੀਆ ਫਿਨਿਸ਼ਿੰਗ ਆਉਂਦੀ ਹੈਗੀ। ਕਾਫੀ ਸੋਹਣਾ ਆਪਣੇ ਵਰਕ ਦੇ ਨਾਲ ਸੂਟ ਤਿਆਰ ਹੈਗਾ। ਤੁਸੀਂ ਜਿੱਦਾਂ ਚਾਹੋ ਆਪਣਾ ਸੇਮ ਟੂ ਸੇਮ ਤਿਆਰ ਕਰਵਾਉਣਾਗਾ, ਜਿਵੇਂ ਮੈਂ ਤੁਹਾਨੂੰ ਦੱਸਿਆਗਾ ਉਦਾਂ ਤੁਸੀਂ ਆਪਣਾ ਕੁਝ ਵੀ ਚੇਂਜ ਕਰਕੇ ਹਨਾ ਜਿਹੜਾ ਸੂਟ ਹੈ ਇਦਾਂ ਦੇ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ ਇਹ ਆਪਣਾ ਟੈਬੀ ਸਿਲਕ ਤੇ ਤਿਆਰ ਕਰਵਾਇਆ ਆਪਾਂ ਨੇ। ਮਹਿੰਦੀ ਕਲਰ ਹੈ ਇਹਦਾ, ਡਾਰਕ ਮਹਿੰਦੀ ਕਲਰ ਹੈਗਾ, ਕਾਫੀ ਸੋਹਣਾ ਕਲਰ ਹੈਗਾ, ਡਾਰਕ ਮਹਿੰਦੀ ਕਲਰ ਆ ਤੇ ਸਾਰਾ ਆਪਣਾ ਹੈਂਡ ਵਰਕ ਦੇ ਨਾਲ ਹੀ ਤਿਆਰ ਹੋਇਆ ਹੈਗਾ। ਦੇਖੋ ਇਹਦੇ ਚਾਕਾਂ ਘੇਰੇ ਦੇ ਉੱਪਰ ਵਰਕ ਆਊਗਾ, ਇਹ ਵਾਲਾ ਵਰਕ ਦੇਖੋ ਇਹਦੇ ਚਾਕ ਘੇਰੇ ਦੇ ਉੱਪਰ ਆ ਗਿਆ, ਇੱਦਾਂ ਇਹ ਚਾਕ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਆਹੀ ਵਰਕ ਮਿਲੂਗਾ। ਦੇਖੋ ਇਹ ਵਾਲਾ ਵਰਕ ਬਾਂਹ ਦੇ ਉੱਪਰ ਆ ਗਿਆ, ਚਾਕ ਘੇਰੇ ਤੇ ਆ ਗਿਆ ਵਰਕ, ਬਾਂਹ ਦੇ ਉੱਪਰ ਵਰਕ ਆ ਗਿਆ। ਕੋਈ ਨਾ ਜ਼ਿਆਦਾ ਹੈਵੀ ਆ ਤੇ ਨਾ ਹੀ ਜ਼ਿਆਦਾ ਹਲਕਾ ਗਾ, ਮੀਡੀਅਮ ਜਿਹਾ ਆਪਣਾ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਦੇਖੋ ਸਾਰੀ ਮੋਤੀ ਦੀ, ਸਾਰੇ ਹੈਂਡ ਵਰਕ ਵਾਲਾ ਜੋ ਵੀ ਫਿਨਿਸ਼ਿੰਗ ਆਪਣੀ ਹੁੰਦੀ ਹੈਗੀ, ਹੈਂਡ ਵਰਕ ਦਾ ਮਟੀਰੀਅਲ ਲੱਗਿਆ ਹੋਇਆ ਸਾਰਾ, ਮੋਤੀ ਦੀ ਫਿਨਿਸ਼ਿੰਗ ਜ਼ਿਆਦਾ ਹੈਗੀ, ਦਬਕਾ ਵਗੈਰਾ ਵੀ ਯੂਜ਼ ਹੋਇਆ ਹੈਗਾ ਵਿੱਚ, ਉੱਦਾਂ ਹੀ ਬਾਂਹ ਦੇ ਉੱਪਰ ਵਰਕ ਆ। ਤੁਸੀਂ ਇਹੀ ਸੇਮ ਵਰਕ ਬਾਟਮ ਤੇ ਕਰਵਾਉਣਾ ਆਪਣਾ ਕਰਵਾ ਸਕਦੇ ਹੋ ਨਾਲ, ਇਹ ਆਪਾਂ ਬਾਟਮ ਤੇ ਨਹੀਂ ਕਰਵਾਇਆ, ਆਹੀ ਬਾਂਹ ਵਾਲਾ ਵਰਕ ਸੇਮ ਤੁਸੀਂ ਬਾਟਮ ਤੇ ਕਰਵਾ ਸਕਦੇ ਹੋਗੇ। ਤੇ ਇਧਰ ਆਪਾਂ ਨਾਲ ਕਮਲ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ, ਇਹਦੇ ਗੋਲਡਨ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਹੈ ਤੇ ਗੋਟਾ ਪੱਤੀ ਦੇ ਲੇਅਰਾਂ ਨਾਲ ਆਪਾਂ ਇਦਾਂ ਫਿਨਿਸ਼ ਕੀਤਾ ਦੁਪੱਟੇ ਨੂੰ। ਕਾਫੀ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਦੇਖੋ ਮਹਿੰਦੀ ਕਲਰ ਦੇ ਵਿੱਚ ਹੈਂਡ ਵਰਕ ਦਾ ਆਪਣਾ ਸਾਰਾ ਸੂਟ ਆ, ਟੋਟਲ ਹੈਂਡ 'ਚ ਤਿਆਰ ਹੋਇਆ ਹੈ। ਤੁਸੀਂ ਆਰੀ ਮਿਕਸ ਵੀ ਕਰਵਾ ਸਕਦੇ ਹੋਗੇ ਤੇ ਟੋਟਲ ਹੈਂਡ ਦੇ ਵਿੱਚ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਹਨਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ ਇਹ ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗਾ ਤੇ ਇਹ ਰਸਟ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਰਸਟ ਕਲਰ, ਕਾਫੀ ਸੋਹਣਾ ਕਲਰ ਹੈਗਾ ਆਪਣਾ ਰਸਟ ਕਲਰ ਦੇ ਵਿੱਚ। ਇਹ ਰਸਟ ਦੇ ਵਿੱਚ ਵੀ ਸ਼ੇਡ ਆਪਾਂ ਨੂੰ ਕਾਫੀ ਹੈ, ਇੱਕ ਬਲੈਕਸ ਦੇ ਵਿੱਚ ਰਸਟ ਜਿਹਾ ਹੁੰਦਾ ਗਾ, ਮਤਲਬ ਬਲੈਕ ਜਿਹੀ ਜ਼ਿਆਦਾ ਹੁੰਦੀ ਉਹਦੇ ਵਿੱਚ, ਇੱਕ ਇਹ ਮਤਲਬ ਆਪਾਂ ਇੱਦਾਂ ਗੂੜਾ ਜਿਹਾ ਡਾਰਕ ਜਿਹਾ ਕਲਰ ਹੁੰਦਾ ਹਨਾ, ਰਸਟ ਕਾਫੀ ਸੋਹਣਾ ਕਲਰ ਹੈਗਾ ਇਹ। ਦੇਖੋ ਇੱਦਾਂ ਇਹ ਆਪਣਾ ਸਾਰਾ ਹੈਂਡ ਵਰਕ ਹੋਇਆ ਹੈਗਾ ਸੂਟ ਦੇ ਉੱਪਰ, ਘੇਰੇ ਦਾ ਵਰਕ ਹੈ ਇੱਦਾਂ। ਦੇਖੋ ਆਹ ਵਾਲਾ ਘੇਰੇ ਤੇ ਵਰਕ ਆ ਗਿਆ, ਇੱਦਾਂ ਘੇਰੇ ਤੇ ਵਰਕ ਆ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈਗੀ ਇੱਦਾਂ ਤੇ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਘੇਰੇ ਦੇ ਉੱਪਰ ਦੇਖੋ ਇੱਦਾਂ ਹੈਂਡ ਵਰਕ ਵਾਲਾ ਵਰਕ ਆ ਗਿਆ ਸਾਰਾ ਆਪਣਾ, ਬਾਂਹ ਤੇ ਆ ਗਿਆ, ਵਿੱਚ ਸਾਰੇ ਬੂਟੀ ਆ ਗਈ। ਆਹੀ ਵਰਕ ਤੁਸੀਂ ਆਪਣਾ ਬਾਟਮ ਤੇ ਕਰਵਾ ਲਓਗੇ ਤਾਂ ਕਾਫੀ ਸੋਹਣਾ ਲੱਗੂਗਾ ਆਪਣਾ ਸੂਟ ਇਹ। ਜੇ ਬਾਟਮ ਤੇ ਵੀ ਆਪਾਂ ਇਹੀ ਵਰਕ ਕਰਵਾ ਲਈਏ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ ਹੈਗਾ ਆਪਣੇ ਇਹਦੇ ਤੇ ਗੋਲਡਨ ਗੋਟੇ ਦੇ ਨਾਲ ਆਪਣੇ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਐਦਾਂ ਦੇਖੋ ਡੱਬੇ ਜਿਹੇ ਬਣਾਏ ਨੇ ਆਪਾਂ ਹੈਂਡ ਵਰਕ ਉਹਦੇ, ਸੌਰੀ ਗੋਟਾ ਪੱਤੀ ਦੇ ਲੇਅਰਾਂ ਨਾਲ ਇੱਦਾਂ ਡੱਬੇ ਜਿਹੇ ਬਣਾਏ ਹੋਏ ਨੇਗੇ ਫੋਰ ਸਾਈਡ ਕਾਫੀ ਸੋਹਣੀ ਡਿਜ਼ਾਈਨਿੰਗ ਆ। ਤੁਸੀਂ ਇਹ ਜਿਹੀ ਡਿਜ਼ਾਈਨਿੰਗ ਵੀ ਆਪਣੀ ਕਹਿ ਕੇ ਕਰਵਾ ਸਕਦੇ ਹੋ ਸਾਡੇ ਤੋਂ ਨਾ। ਵੈਸੇ ਤਾਂ ਅਸੀਂ ਜਿਹੜਾ ਆਪਾਂ ਨੂੰ ਵਧੀਆ ਸੂਟ ਹੈਂਡ ਵਰਕ ਦੇ ਹੁੰਦੇ ਨੇ, ਸਾਰਿਆਂ ਨਾਲ ਡਿਜ਼ਾਈਨਿੰਗ ਵਧੀਆ ਹੀ ਕਰਦੇ ਹਾਂ। ਕਈ ਵਾਰ ਕੋਈ ਕਸਟਮਰ ਲਾਈਕ ਨਹੀਂ ਕਰਦਾ ਹੁੰਦਾ, ਤਾਂ ਤੁਸੀਂ ਆਪਣਾ ਦੱਸ ਕੇ ਫਿਨਿਸ਼ਿੰਗ ਕਰਵਾ ਸਕਦੇ ਹੋਗੇ ਨਾ। ਜਿਵੇਂ ਕੋਈ ਆਪਣੀ ਨਾਲ ਪੇਸਟਿੰਗ ਪੱਟੀ ਵਗੈਰਾ ਲਗਵਾਉਣੀ ਆ, ਉਹ ਵੀ ਤੁਸੀਂ ਦੱਸ ਕੇ ਕਰਵਾ ਸਕਦੇ ਹੋ। ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਇਹ ਤਿਆਰ ਹੋਇਆ, ਕਾਫੀ ਸੋਹਣਾ ਕਲਰ ਆ। ਤੁਸੀਂ ਹੋਰ ਫੈਬਰਿਕ ਤੇ ਵੀ ਇਹਨੂੰ ਟਰਾਈ ਕਰ ਸਕਦੇ ਹੋ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ। ਟਿਸ਼ੂ ਵਗੈਰਾ, ਸਿਮਰ ਟਿਸ਼ੂ, ਕ੍ਰਸ਼ ਟਿਸ਼ੂ ਹਨਾ, ਤੇ ਆਪਣਾ ਸਾਟਨ, ਔਰਗੈਂਜਾ, ਕਾਫੀ ਆਪਣੇ ਕੋਲੇ ਫੈਬਰਿਕ ਨੇਗੇ। ਕਿਸੇ ਤੇ ਵੀ ਆਪਣਾ ਇਹ ਸਿੰਪਲ ਸੋਬਰ ਜੇ ਵਰਕ ਦੇ ਨਾਲ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹਦਾ ਬੋਟਲ ਗ੍ਰੀਨ ਕਲਰ ਆ। ਇੱਕ ਤਾਂ ਬਲੈਕ ਜੀ ਵਿੱਚ ਬੋਟਲ ਗ੍ਰੀਨ ਹੁੰਦਾਗਾ, ਇਹ ਆਪਣਾ ਗ੍ਰੀਨ ਜਿਹੜਾ ਬ੍ਰਾਈਟ ਹੈਗਾ ਬੋਟਲ ਗ੍ਰੀਨ, ਉਹ ਵਾਲਾ ਕਲਰ ਹੈਗਾ। ਆਪਾਂ ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ ਇਹ ਸੂਟ ਆਪਾਂ ਸਾਰਾ। ਤੁਹਾਨੂੰ ਡਿਜ਼ਾਈਨ ਦਿਖਾਉਣੇ ਆਂਗੇ। ਦੇਖੋ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਹੋਇਆਗਾ। ਇੱਦਾਂ ਇਹ ਘੇਰੇ ਚਾਕ ਦੇ ਉੱਪਰ ਵਰਕ ਆ ਗਿਆ। ਇੱਦਾਂ ਦੇਖੋ, ਸਾਰਾ ਆਪਣਾ ਟੋਟਲ ਹੈਂਡ 'ਚ ਹੋਇਆ ਹੈ। ਸਿੱਪੀ, ਸਤਾਰੇ, ਮੋਤੀ ਦੀ ਜਿਹੜੀ ਫਿਨਿਸ਼ਿੰਗ ਹੈਗੀ ਹੋਈ ਹੋਈ ਹੈਗੀ ਹੈਂਡ ਵਰਕ ਦੇ ਵਿੱਚ। ਤੇ ਇਹਦੇ ਗਲੇ ਦੇ ਉੱਪਰ ਵੀ ਆਪਣਾ ਵਰਕ ਮਿਲੂ। ਦੇਖੋ, ਆਹ ਵਾਲਾ ਗਲੇ ਦਾ ਵਰਕ ਹੈਗਾ ਇੱਦਾਂ, ਇਹ ਗਲੇ ਤੇ ਵਰਕ ਆ ਗਿਆ। ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ, ਜਿੱਦਾਂ ਦੇਖੋ ਬਾਹਾਂ ਦੇ ਉੱਪਰ ਵਰਕ ਹੈਗਾ, ਉਦਾਂ ਇਹਦੇ ਸੇਮ ਪੈਂਟ ਪਲਾਜੋ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣੀ ਸਟ੍ਰੇਟ ਸਲਵਾਰ, ਪਟਿਆਲਾ ਸਲਵਾਰ ਹਨਾ, ਜਿਵੇਂ ਕਰਾਉਣਾ ਚਾਹੋ ਉਵੇਂ ਕਰਵਾ ਸਕਦੇ ਹੋਗੇ। ਇਹ ਪੈਂਟ ਪਲਾਜੋ ਕਰਵਾਇਆਗਾ ਤੇ ਪੈਂਟ ਪਲਾਜੋ ਦੇ ਮੂਰੀਆਂ ਤੇ ਇਦਾਂ ਹੀ ਆ ਜਾਊਗਾ ਡਿਜ਼ਾਈਨ, ਜਿੱਦਾਂ ਦਾ ਬਾਹਾਂ ਦੇ ਉੱਪਰ। ਗਲੇ ਦੇ ਉੱਪਰ ਡਿਜ਼ਾਈਨਿੰਗ ਕਾਫੀ ਸੋਹਣੀ। ਦੇਖੋ, ਪੂਰਾ ਸੋਹਣਾ ਆਪਣਾ ਵਧੀਆ ਗਰਲਿਸ਼ ਜੀ ਲੁੱਕ ਵਾਲਾ ਸੂਟ ਹੈਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਕਲਰ ਆ। ਦੇਖੋ, ਆਪਣਾ ਬ੍ਰਾਈਟ ਸ਼ੇਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ ਬੋਟਲ ਗ੍ਰੀਨ ਤੇ ਕਾਫੀ ਜੱਚ ਰਿਹਾ। ਜਿੰਨਾ ਜ਼ਿਆਦਾ ਬ੍ਰਾਈਟ ਕਲਰ ਹੋਊਗਾ, ਓਨਾ ਹੈਂਡ ਵਰਕ ਜ਼ਿਆਦਾ ਜਚੂਗਾ ਆਪਣਾ। ਤੇ ਹਾਂਜੀ, ਇਹਦੇ ਨਾਲ ਪਿਓਰ ਵਾਲਾ ਔਰਗੈਂਜ਼ਾ ਆਪਾਂ ਨੇ ਰੈਡੀ ਕਰਵਾਇਆ। ਦੇਖੋ, ਦੁਪੱਟਾ ਪਿਓਰ ਔਰਗੈਂਜ਼ਾ ਦਾ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਚਨੂਨ, ਕਮਲ ਚਨੂਨ ਜਿਵੇਂ ਹਨਾ ਕਰਵਾਉਣਾ ਚਾਹੋ ਉਵੇਂ ਕਰਵਾ ਸਕਦੇ ਹੋ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਨਾਲ ਆਪਣਾ ਸੂਟ ਤਿਆਰ ਹੋਇਆ। ਤੁਸੀਂ ਆਪਣਾ ਕ੍ਰਸ਼ ਟਿਸ਼ੂ ਹਨਾ ਵਗੈਰਾ ਕਿਸੇ ਤੇ ਵੀ ਆਪਣਾ ਜਿਵੇਂ ਸਿਮਰ ਟਿਸ਼ੂ, ਕ੍ਰਸ਼ ਟਿਸ਼ੂ ਹਨਾ, ਤੇ ਆਪਣਾ ਟੈਬੀ ਸਿਲਕ ਤੇ ਕਰੇਪ, ਸਾਟਨ, ਔਰਗੈਂਜ਼ਾ, ਕਾਫੀ ਸਾਰੇ ਫੈਬਰਿਕ ਨੇ ਆਪਣੇ ਹਨਾ। ਜਾਰਜੱਟ ਸਿਲਕ, ਜਾਰਜੱਟ ਦੇ ਵਿੱਚ ਨਾ ਕਾਫੀ ਆਪਣੇ ਫੈਬਰਿਕ ਆਪਣੇ ਕੋਲ ਆ ਚੁੱਕੇ ਨੇਗੇ ਹੁਣ। ਤੁਸੀਂ ਕੋਈ ਕੋਈ ਵੀ ਪਾਰਟੀ ਵੇਅਰ ਫੈਬਰਿਕ ਸੈਂਡ ਕਰਵਾ ਕੇ, ਕਲਰ ਸੈਂਡ ਕਰਵਾ ਕੇ ਹਨਾ, ਕਿਸੇ ਤੇ ਵੀ ਸੇਮ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾ ਸਕਦੇ ਹੋ, ਸੇਮ ਫੈਬਰਿਕ 'ਚ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਡਿਟੇਲ ਆ ਜਿਹੜੀ ਭੇਜ ਕੇ ਸਾਨੂੰ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਆਪਾਂ ਸਾਰੇ ਵਰਕ ਵਗੈਰਾ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਾਇਆ, ਕਿੱਦਾਂ ਤੁਸੀਂ ਵਰਕ ਨੂੰ ਇਹਦੇ ਵਿੱਚ ਐਡ ਕਰਵਾ ਕੇ, ਸਕਿਪ ਕਰਵਾ ਕੇ ਹਨਾ, ਕਿੱਦਾਂ ਤੁਸੀਂ ਚੇਂਜ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਦੀ ਜਿਹੜੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈਗੀ, ਜਿਹੜੀ ਫੈਬਰਿਕ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈ। ਜੇਕਰ ਅਸੀਂ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਇਆ, ਤੁਹਾਨੂੰ ਕੋਈ ਹੋਰ ਫੈਬਰਿਕ ਪਸੰਦ ਆ, ਤਾਂ ਤੁਸੀਂ ਫੈਬਰਿਕ ਚੇਂਜ ਕਰਕੇ ਆਪਣਾ ਵਰਕ ਉਹੀ ਸੇਮ ਰੱਖ ਸਕਦੇ ਹੋ। ਵਰਕ ਦੇ ਵਿੱਚ ਐਡ ਸਕਿਪ ਕਰਵਾਉਣਾ, ਦੁਪੱਟੇ ਦੇ ਵਿੱਚ ਕੁਛ ਹਨਾ ਤੁਸੀਂ ਆਪਣਾ ਚੇਂਜ ਕਰਵਾਉਣਾਗਾ, ਤਾਂ ਉਦਾਂ ਹੀ ਜਿਵੇਂ ਤੁਸੀਂ ਚਾਹੋ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ।
ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।